ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਕੀ ਨਾਮ ਹੈ, ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਲੋਕਲ ਹੀ ਹਾਂ, ਗੁਰੂ ਘਰ ਦੀ ਸੇਵਾ ਦੇ।
ਕੀ ਕਹਿਣਾ ਚਾਹੋਗੇ, ਅੱਜ ਦੇ ਦਿਨ ਗੁਰੂ ਘਰਾਂ ਵਿੱਚ ਜਿੱਥੇ ਰੌਣਕਾਂ ਲੱਗੀਆਂ ਨੇ, ਪਰਿਵਾਰ ਬੱਚਿਆਂ ਨੂੰ ਵੀ ਆਪਣੇ ਗੁਰੂ ਇਤਿਹਾਸ ਬਾਰੇ ਜ਼ਰੂਰ ਦੱਸੋ ਗੁਰੂ ਘਰਾਂ ਦਾ।
ਹਾਂਜੀ ਵਾਹਿਗੁਰੂ ਜੀ, ਆਪਣੀ ਬੱਚਿਆਂ ਨੂੰ, ਖਾਸ ਕਰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਘਰ ਦੇ ਨਾਲ ਜੋੜਨ ਵਾਸਤੇ ਆਪਣੇ ਸਿੱਖ ਇਤਿਹਾਸ ਜ਼ਰੂਰ ਦੱਸਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ ਦੇ ਵਿੱਚ ਹੀ ਰੁੱਝੇ ਜਾ ਰਹੇ ਨੇ, ਗੁਰੂ ਘਰ ਵੱਲ ਕੋਈ ਧਿਆਨ ਹੀ ਨਹੀਂ ਕਰਦਾ ਪਿਆ। ਜੇ ਆਪਾਂ ਆਪਣੇ ਖੁਦ ਦੇ ਬੱਚਿਆਂ ਨੂੰ ਜੋੜਾਂਗੇ ਇਸ ਗੱਲ ਵੱਲ, ਜੇ ਮਾਂ ਪਿਓ ਜੋੜਨਗੇ ਤੇ ਬੱਚੇ ਜੁੜਦੇ।
ਕੀ ਲੱਗਦਾ ਹੈ ਕਿ ਬੱਚੇ ਕਈਆਂ ਨੂੰ ਤਾਂ ਅੱਜ ਬੰਦੀ ਛੋੜ ਦਿਵਸ ਦੇ ਇਤਿਹਾਸ ਬਾਰੇ ਨਹੀਂ ਪਤਾ?
ਇਹ ਤਾਂ ਮਾਂ ਪਿਓ ਦੀ ਗਲਤੀ ਹੁੰਦੀ ਹੈ ਨਾ ਜੀ, ਕਿਉਂਕਿ ਜੇ ਮਾਂ ਪਿਓ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਣਗੇ ਤੇ ਬੱਚਿਆਂ ਨੂੰ ਵੀ ਪਤਾ ਹੋਏਗਾ।
ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਹੋ, ਕਿੰਨੀ ਕੁ ਭਾਵਨਾ ਸੰਤੋਖ, ਮਨ ਨੂੰ ਸੰਤੋਖ ਸਕੂਨ ਮਿਲਦਾ ਹੈ?
ਗੁਰੂ ਘਰ ਤਾਂ ਵੈਸੇ ਰੋਜ਼ ਹੀ ਆ ਕੇ ਸਕੂਨ ਮਿਲਦਾ, ਪਰ ਜੋ ਬੰਦੀ ਛੋੜ ਦਿਵਸ ਵਾਲੇ ਦਿਨ ਹੁੰਦਾ ਹੈ, ਇਦਾਂ ਲੱਗਦਾ ਕਿ ਜਿੱਦਾਂ ਅਸੀਂ ਪਤਾ ਨਹੀਂ ਲੱਖਾਂ ਜਨਮਾਂ ਤੋਂ ਮੁਕਤ ਹੋ ਗਏ ਹਾਂ।
ਬਹੁਤ ਵੱਡਾ ਤਿਉਹਾਰ ਹੈ ਪੰਜਾਬ ਦਾ ਵੀ ਔਰ ਹਿੰਦੁਸਤਾਨ ਦਾ ਵੀ ਹੈ, ਸਾਰੇ ਲੋਕਾਂ ਦਾ ਹੀ। ਦੀਵਾਲੀ ਦਾ ਤਿਉਹਾਰ ਵੀ ਹੈ ਤੇ ਦੂਸਰਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜੋ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਬਾਹਰ ਛੁਡਾ ਕੇ ਲੈ ਕੇ ਆਏ ਸਨ, ਉਸ ਦਿਨ ਸਾਰੀ ਸੰਗਤ ਨੇ ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਜਿੱਥੇ ਦੀਪਮਾਲਾ ਕੀਤੀ ਸੀ, ਨਾਲ ਉੱਥੇ ਪਟਾਕੇ ਵੀ ਚਲਾਏ ਸੀ, ਖੁਸ਼ੀ ਮਨਾਈ ਸੀ। ਸੋ ਅੱਜ ਉਹ ਪਵਿੱਤਰ ਦਿਹਾੜਾ ਜਿਹੜਾ ਹੈ, ਉਹ ਸਾਰਾ ਖਾਲਸਾ ਪੰਥ ਔਰ ਸਾਰਾ ਹਿੰਦੁਸਤਾਨ, ਜਿੱਥੇ ਵੀ ਖਾਲਸਾ ਪੰਥ ਬੈਠਾ ਹੈ, ਸਾਰਾ ਮਨਾ ਰਿਹਾ ਹੈ। ਮੈਂ ਬੰਦੀ ਛੋੜ ਦਿਵਸ ਦੀ ਤੇ ਦੀਵਾਲੀ ਦੀ ਸਾਰੇ ਸੰਸਾਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ।
ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ, ਪਰ ਕੇਂਦਰ ਸਰਕਾਰ ਵੱਲੋਂ ਜਿਹੜੇ ਬੰਦੀ ਸਿੰਘ ਹੈ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। 2019 'ਚ ਕੇਂਦਰ ਸਰਕਾਰ ਨੇ ਐਲਾਨ ਕੀਤਾ ਹੈ ਕਿ ਬੰਦੀ ਸਿੰਘ ਰਿਹਾ ਕਰੇ, ਪਰ
ਉਹਨਾਂ ਨੇ 350 ਸਾਲਾਂ ਤੇ, 550 ਸਾਲਾਂ ਤੇ ਉੱਥੇ ਸੁਲਤਾਨਪੁਰ ਲੋਧੀ ਆਪ ਆਣ ਕੇ ਉਹ ਕਰਕੇ ਗਏ ਸੀਗੇ, ਐਲਾਨ ਕਰਕੇ ਗਏ ਸੀ ਅਮਿਤ ਸ਼ਾਹ ਜੀ ਤੇ ਮੋਦੀ ਜੀ। ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅੱਜ ਦੇ ਖੁਸ਼ੀ ਦੇ ਤਿਉਹਾਰ ਤੇ ਇੱਕ ਇਹ ਵੀ ਜਿਹੜਾ ਐਲਾਨ ਕਰਨ, ਉਹਨਾਂ ਸਿੰਘਾਂ, ਬੰਦੀ ਸਿੰਘਾਂ ਨੂੰ ਰਿਹਾ ਕਰਨ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਫਾਂਸੀ ਦੇ ਫੰਦੇ ਤੇ ਨੇ, ਉਹਨਾਂ ਦੀ ਫਾਂਸੀ ਜਿਹੜੀ ਆ ਮਾਫ ਕਰਕੇ ਤੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਇਹ ਵੀ ਮੈਂ ਬੇਨਤੀ ਕਰਨੀ ਚਾਹੁੰਦਾ।